bhloath ਦੇ ਪਿੰਡ ਪੰਡੋਰੀ rajputa ਵਿਖੇ ਸਥਿਤ kartarpur road ਤੇ NRI ਦੀ ਕੋਠੀ ਵਿੱਚ ਲੰਬੇ ਸਮੇਂ ਤੋਂ ਰਹਿ ਰਹੇ ASI Amarjit Singh ਦੇ ਘਰੋਂ ਚੋਰਾਂ ਵੱਲੋਂ ਰਾਤ ਸਮੇਂ ਦਾਖਲ ਹੋ ਕੇ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ASI Amarjit Singh ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਉਹ 2 ਦਿਨ ਪਹਿਲਾਂ ਆਪਣੇ ਪਰਿਵਾਰ ਸਮੇਤ ਧਾਰਮਿਕ ਸਥਾਨ ਬਾਬਾ ਬਾਲਕ ਨਾਥ ਦੇ ਗਏ ਹੋਏ ਸਨ ਕਿ ਰਾਤ ਸਮੇਂ ਚੋਰਾਂ ਵੱਲੋਂ ਕੋਠੀ ਵਿੱਚ ਦਾਖਲ ਹੋ ਕੇ ਕਮਰੇ ਦੇ ਦਰਵਾਜ਼ੇ, ਅਲਮਾਰੀ ਤੇ ਪੇਟੀਆਂ ਤੋੜ ਕੇ ਘਰ ਵਿੱਚ ਪਏ 2,45,000 ਰੁਪਏ, ਤਿੰਨ ਸੋਨੇ ਦੀਆਂ ਅੰਗੂਠੀਆਂ, ਸੋਨੇ ਦੀਆਂ ਵਾਲੀਆਂ ਤੇ ਟੋਪਸ, ਝਾਂਜਰਾਂ ਆਦਿ ਚੋਰੀ ਕਰਕੇ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ASI ਵੱਲੋਂ ਇਸ ਘਟਨਾ ਦੀ ਇਤਲਾਹ ਥਾਣਾ bhloath ਨੂੰ ਦਿੱਤੀ ਗਈ। PUBLIC SPOT NEWS ਦੇ ਨਾਲ bhloath ਤੋਂ ਗੋਬਿੰਦ ਸੁਖੀਜਾ ਤੇ ਮਨਜੀਤ ਸਿੰਘ ਚੀਮਾ ਦੀ ਰਿਪੋਰਟ।
ਮੇਰਾ ਸਰ ASI Amarjit Singh sir ਮੇਰਾ ਨਾਂ ਜੀ। ਮੈਂ ਪੰਡੋਰੀ ਤੋਂ ਸਰ ਇੱਥੇ ਰਹਿ ਰਿਹਾ ਜੀ। ਵੀ ਇਹ ਮੇਰੇ ਘਰ ਸਰ ਵੀ।
ਇਹ ਕਿਵੇਂ ਹੋਈ ਹੈ ਚੋਰੀ ਦੀ ਵਾਰਦਾਤ? ਤੁਸੀਂ ਘਰ ਨਹੀਂ ਸੀ ਉਸ ਦਿਨ?
ਨਹੀਂ ਸਰ, ਅਸੀਂ ਸਰ ਮਤਲਬ ਕਿ ਬੱਚੇ ਬਾਹਰ ਸੀਗੇ ਜੀਗੇ, ਮਤਲਬ ਕਿ ਸ਼ਾਹ ਤਲਾਈਆਂ ਬਾਬਾ ਬਾਲਕ ਨਾਥ ਜੀ ਦੇ ਮੱਥਾ ਟੇਕਣ ਵਾਸਤੇ ਗਏ ਹੋਏ ਸੀਗੇ।
ਠੀਕ ਹੈ।
ਤੇ ਇਹ ਰਾਤ ਤਕਰੀਬਨ ਵੀ ਬੁੱਧਵਾਰ ਨੂੰ ਰਾਤ ਤਕਰੀਬਨ ਪੌਣੇ ਕੁ 12 ਵਜੇ ਸਰ ਇਹ ਵਾਰਦਾਤ ਹੋਈ ਆ ਸਰ ਕਰਤੀ ਵੀ ਤਿੰਨ ਬੰਦੇ ਸਰ ਆਏ ਆ, ਜਿਨ੍ਹਾਂ ਨੇ ਮੇਨ ਗੇਟ ਨੂੰ ਵੀ ਖੋਲ੍ਹਿਆ ਤੇ ਉਹ ਮੇਨ ਗੇਟ ਦਾ ਇੱਕ ਦਰਵਾਜ਼ਾ ਤੋੜਿਆ।
ਜੀ।
ਉਦੋਂ ਬਾਅਦ ਸਰ ਇਹ ਵੀ ਦਰਵਾਜ਼ਾ ਇਹਨਾਂ ਨੇ ਮੇਨ ਤੋੜ ਕੇ ਵੀ ਹੁਣ ਸਾਰਾ ਇਹਨਾਂ ਨੇ ਟਰੰਕ ਵਗੈਰਾ ਤੋੜਿਆ।
ਠੀਕ ਹੈ।
ਪੇਟੀ ਤੋੜੀ ਆ, ਆਹ ਟਰੰਕ ਤੋੜਿਆ ਵੀ ਆਹ ਇੱਕ ਵਿੱਚ ਗੱਲਾ ਸੀ ਜਿਹਦੇ ਵਿੱਚ 1,25,000 ਰੁਪਇਆ ਨਗਦ ਵਿੱਚ ਕੈਸ਼ ਸੀਗਾ।
ਹੈ।
ਬਾਕੀ 50,000 ਰੁਪਇਆ ਇਹ ਅਲਮਾਰੀ ਆ ਸਰ ਵਿੱਚ ਉਹਦੇ ਚੋਂ।
ਠੀਕ ਹੈ ਜੀ।
ਇਹ ਸਰ ਅਲਮਾਰੀ ਲੌਕ ਸੀਗੀ ਬਿਲਕੁਲ। ਆਹ ਇਹਦਾ ਲੌਕ ਜਿਹੜਾ ਲੌਕ ਟੁੱਟ ਚੁੱਕਾ ਜਿਹੜਾ ਹੈਗਾ।
ਠੀਕ ਹੈ।
ਇਹਦੇ ਵਿੱਚ ਮਤਲਬ ਕਿ ਵੀ ਬੇਟੇ ਦੇ ਯੂਰੋ ਵਗੈਰਾ ਸੀਗੇ।
ਠੀਕ ਹੈ।
ਵੀ ਜੋ ਵੀ ਮਤਲਬ ਕਿ ਸਾਡਾ ਡਾਇਮੰਡ ਐਰਾ ਵਗੈਰਾ ਸੋਨਾ ਸਾਰਾ ਇਹਦੇ ਵਿੱਚ ਸੀਗਾ।
ਜੀ।
ਤੇ ਵਿੱਚ ਚਾਰ ਪੰਜ ਜਿਹੜੇ ਵੀ ਹਾਰ ਸੀਗੇ ਜਿਹੜੇ ਆਪਾਂ ਆਮ ਨਾਰਮਲ ਪਾਉਣ ਵਾਲੇ ਆ।
ਠੀਕ ਹੈ।
ਵੀ ਇਹਦੇ ਵਿੱਚ ਇਸ ਵੇਲੇ ਕੋਈ ਚੀਜ਼ ਨਹੀਂ ਵੀ ਹੈਗੀ, ਵੀ ਸਾਰੇ ਦਾ ਸਾਰਾ ਬਿਲਕੁਲ ਹੀ ਖਾਲੀ ਹੈਗਾ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਮਤਲਬ ਇਹ ਤਿੰਨ ਵਿਅਕਤੀ ਆਏ ਆ, ਮਤਲਬ ਚੋਰ ਜਿਹੜੇ ਆ?
ਇਹਦੇ ਸਰ ਇਹ ਮਤਲਬ ਕਿ ਗੁਰਦੁਆਰਾ ਸਾਹਿਬ ਦੇ ਸਾਹਮਣੇ ਸਰ ਕਿਹੜੀ ਵੀ ਇਹਦੀ ਫੁਟੇਜ ਕਢਾਈ ਆ ਕੈਮਰਿਆਂ ਦੀ ਕਰਕੇ।
ਠੀਕ ਹੈ ਜੀ।
ਉਹਨਾਂ ਦੇ ਸਾਡੇ ਪ੍ਰਧਾਨ ਜੀ ਆ ਸਰ, ਉਹਨਾਂ ਨੇ ਸਾਰੀ ਗੱਲ ਦੱਸੀ। ਉਹ ਤੋਂ ਬਾਅਦ ਸਰ ਫਿਰ ਪੁਲਿਸ ਇਨਫੋਰਮੇਸ਼ਨ ਕੱਲ੍ਹ ਜਿਹੜੀ ਦਿੱਤੀ ਗਈ ਥਾਣੇ ਨੂੰ।
ਠੀਕ ਹੈ।
ਉਹਨਾਂ ਦੇ ਵਿੱਚ ਸਬ ਇੰਸਪੈਕਟਰ ਗੁਰਵਿੰਦਰ ਸਿੰਘ, ਮਨਜੀਤ ਸਿੰਘ ਸਾਹਿਬ, ਉਹ ਮੌਕੇ ਤੇ ਆ ਕੇ ਸਾਰਾ ਕੁਝ ਦੇਖ ਕੇ ਗਏ ਆ ਤੇ ਉਹਨਾਂ ਨੇ ਦੇਖਣ ਤੋਂ ਬਾਅਦ ਵੀ ਸਾਰਾ ਕੁਝ ਕੀਤਾ। ਉਹ ਕਹਿੰਦੇ ਵੀ ਹੁਣ ਅਗਲੀ ਕਾਰਵਾਈ ਕਹਿੰਦੇ ਵੀ ਜਾਰੀ ਰਹੋ।
ਤੁਸੀਂ ਆਪ ਹੁਣ ਦੇਖੋ ਪੁਲਿਸ ਡਿਪਾਰਟਮੈਂਟ ਦੇ ਇੱਕ ਅਧਿਕਾਰੀ ਹੋ।
ਬਿਲਕੁਲ ਸਰ।
ਤੇ ਤੁਸੀਂ ਹੁਣ ਕੀ ਚਾਹੁੰਦੇ ਹੋ ਪ੍ਰਸ਼ਾਸਨ ਕੋਲੋਂ ਵੀ ਮਤਲਬ ਕਿਸ ਤਰ੍ਹਾਂ ਹੋਣਾ ਚਾਹੀਦਾ ਹੈ?
ਪ੍ਰਸ਼ਾਸਨ ਕੋਲ ਸਰ ਇਹ ਵੀ ਇਹੋ ਹੀ ਹੁਣ ਮੰਗ ਕਰ ਰਹੇ ਆ ਵੀ ਚਲੋ ਜੋ ਘਾਟਾ ਤੇ ਸਾਡਾ ਹੋਇਆ, ਘੱਟੋ ਘੱਟ ਇਹ ਬੰਦੇ ਵੀ ਫੜੇ ਜਾਣ ਤੇ ਇਹਨਾਂ ਬੰਦੇ ਨੂੰ ਘੱਟ ਤੋਂ ਘੱਟ ਜਿਹੜੀ ਸਜ਼ਾ ਹੋਣੀ ਚਾਹੀਦੀ ਆ।
ਠੀਕ ਹੈ।
ਤੇ ਸਾਡਾ ਜਿਹੜਾ ਸਮਾਨ ਆ ਵੀ ਉਹ ਬਹੁਤ ਜ਼ਿਆਦਾ ਕੀਮਤੀ ਸੀਗਾ, ਜਿਹੜਾ 5 ਲੱਖ ਦੇ ਲਾਗੇ ਛਾਗੇ ਆ, ਵੀ ਸਾਨੂੰ ਵਾਪਸ ਦਵਾਇਆ ਤੇ ਇਨਸਾਫ ਦਵਾਇਆ ਜਾਵੇ।
ਠੀਕ ਹੈ ਜੀ, thank you ਜੀ।